ਹਾਂਜੀ ਡੀਐਸਪੀ ਸਾਹਿਬ, ਅੱਜ ਜਿਹੜਾ ਮਨਿੰਦਰ ਸਿੱਧੂ ਦੇ ਖਿਲਾਫ ਮਾਮਲਾ ਸੀਗਾ ਦਰਜ ਹੋਇਆ ਵਾ, ਉਸ ਦੇ ਮਾਮਲੇ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ, ਇਹਦੇ 'ਚ ਕੀ ਨਿਬੜਿਆ ਜੀ?
ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਆਪਣਾ ਰੇਸ਼ਮ ਸਿੰਘ, ਉਹਨੇ ਆਪਣੀ ਕੰਪਲੇਂਟ ਜਿਹੜੀ ਵਾਪਸ ਲੈ ਲਈ ਤੇ ਇਸ ਕਰਕੇ ਅਸੀਂ ਜਿਹੜੀ FIR number 23 ਥਾਣਾ ਸਿਟੀ ਰਾਮਪੁਰਾ ਦਰਜ ਹੋਈ 25 ਫਰਵਰੀ ਨੂੰ, ਉਹਨੂੰ ਅਸੀਂ ਕੈਂਸਲ ਕਰ ਰਹੇ ਹਾਂ।
ਅਫੀਸ਼ੀਅਲੀ ਕਦੋਂ ਕੁਐਸ਼ ਹੋ ਸਕਦੀ ਹੈ ਜੀ ਇਹ?
ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦਿਆਂਗੇ, ਉਹ ਬਿਆਨ ਕਰਾ ਕੇ ਉਹਨਾਂ ਦੇ ਤੇ ਇੱਕ ਦੋ ਦਿਨ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਏਗਾ।
ਹਾਂਜੀ ਡੀਐਸਪੀ ਸਾਹਿਬ, ਅੱਜ ਜਿਹੜਾ ਮਨਿੰਦਰ ਸਿੱਧੂ ਦੇ ਖਿਲਾਫ ਮਾਮਲਾ ਸੀਗਾ ਦਰਜ ਹੋਇਆ ਵਾ, ਉਸ ਦੇ ਮਾਮਲੇ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ, ਇਹਦੇ 'ਚ ਕੀ ਨਿਬੜਿਆ ਜੀ?
ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਆਪਣਾ ਰੇਸ਼ਮ ਸਿੰਘ, ਉਹਨੇ ਆਪਣੀ ਕੰਪਲੇਂਟ ਜਿਹੜੀ ਵਾਪਸ ਲੈ ਲਈ ਤੇ ਇਸ ਕਰਕੇ ਅਸੀਂ ਜਿਹੜੀ FIR number 23 ਥਾਣਾ ਸਿਟੀ ਰਾਮਪੁਰਾ ਦਰਜ ਹੋਈ 25 ਫਰਵਰੀ ਨੂੰ, ਉਹਨੂੰ ਅਸੀਂ ਕੈਂਸਲ ਕਰ ਰਹੇ ਹਾਂ।
ਅਫੀਸ਼ੀਅਲੀ ਕਦੋਂ ਕੁਐਸ਼ ਹੋ ਸਕਦੀ ਹੈ ਜੀ ਇਹ?
ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦਿਆਂਗੇ, ਉਹ ਬਿਆਨ ਕਰਾ ਕੇ ਉਹਨਾਂ ਦੇ ਤੇ ਇੱਕ ਦੋ ਦਿਨ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਏਗਾ।